ਆ ਦੇਖੋ ਯਾਰ, ਰੂਹ ਕੰਬਦੀ ਹੈ, ਹੈਂ? ਫੋਟੋਆਂ ਭੈਣ ਦੇ ਆ, ਦੇਖੋ। ਇਹ ਫੋਟੋਆਂ ਕਿਹਦੀਆਂ ਨੇ?
ਇਹ ਉਹੀ ਫੌਜੀ ਸਾਹਿਬ ਦੀਆਂ ਨੇ, ਗੋਪਾਲ ਦੀਆਂ ਨੇ ਉਸੇ।
ਇਹ ਦੇਖ ਸਕਦੇ ਹੋ ਜੀ, ਇਹ ਫੌਜੀ ਗੋਪਾਲ ਸਿੰਘ ਦੀਆਂ ਫੋਟੋਆਂ ਨੇ।
ਉਹਦੇ ਘਰ ਦੇ
ਘਰ ਦੇ ਵੀ ਇਹਨਾਂ ਨੂੰ ਤੁਹਾਨੂੰ ਅੰਦਰ ਮਿਲਾਵਾਂਗੇ। ਘਰ ਦੇ ਬਹੁਤ ਤੜਫ ਰਹੇ ਨੇ, ਰੋ ਰਹੇ ਨੇ। ਇਹ ਸ਼ਖਸ ਨੇ ਗੋਲੀ ਮਾਰੀ ਆਪਦੇ ਪੁੱਤ ਦੇ।
ਆ ਸਾਰੇ ਦੇਖੋ ਜੀ।
ਆਹ ਦੇਖੋ ਸਰ।
ਇਹ ਫੋਟੋਆਂ ਉਰੇ ਡੇਗ ਗਏ ਹੈ।
ਹਾਂ, ਗੁੱਸੇ 'ਚ ਆ ਗਈ, ਕਹਿੰਦੇ ਵੀ ਕੁਛ ਨਹੀਂ ਰੱਖਣਾ ਉਹਦਾ ਅਸੀਂ।
ਪਰਾਂ ਗੰਦ ਨੂੰ ਸੱਟੋ ਪਰਾਂ।
ਕਹਿੰਦੇ ਗੰਦ ਨੂੰ ਬਾਹਰੇ ਡੇਗੋ। ਆ ਦੇਖੋ, ਮੈਡਲ ਲੈਂਦਾ।
ਮੈਡਲ ਲੈ ਰਿਹਾ ਯਾਰ, ਐਡੀ ਵੱਡੀ ਕੁਛ ਨਹੀਂ ਸਿੱਖਿਆ ਮਿਲੀ। ਕਿੰਨੇ ਸਾਲ ਫੌਜ ਦੇ ਵਿੱਚ ਗੁਜ਼ਾਰੇ ਹੋਣੇ, ਤੁਸੀਂ ਹਿਸਾਬ ਲਾ ਲਓ।
ਤੁਹਾਡੇ ਸਾਹਮਣੇ ਦੇਖੋ ਵੀ ਇੰਨਾ ਉਹਨਾਂ ਦੇ ਪਰਿਵਾਰ ਦੇ ਵਿੱਚ ਗੁੱਸਾ ਸੀਗਾ, ਉਹਦੀ ਫੋਟੋ ਰੱਖਣੀ ਘਰੋਂ ਮਨਜ਼ੂਰ ਨਹੀਂ, ਕਹਿੰਦੇ ਵੀ ਅਸੀਂ ਬਾਹਰੇ ਸਿੱਟਣਾ ਚੱਕ ਕੇ।
ਵੀ ਬਾਹਰੇ ਸਿੱਟਾਂਗੇ।
ਇੱਥੇ ਡੇਗ ਗਏ ਗਲੀ 'ਚ।
ਗਲੀ 'ਚ ਇਹਨੂੰ ਕਹਿੰਦੇ ਅੱਗ ਲਾਓ ਇਹਨਾਂ ਨੂੰ।
ਆਹ ਫੋਟੋ ਹੈ ਬਾਈ ਦੀ, ਅਮਨਦੀਪ ਸਿੰਘ।
ਹਾਂਜੀ, ਹਾਂਜੀ।
ਆਹ ਦੇਖੋ ਜੀ, ਨਰਮ ਕਹਿੰਦੇ ਹੱਦ ਤੋਂ ਜ਼ਿਆਦੇ।
ਬਹੁਤ ਸਿਆਣਾ ਜਵਾਕ ਜੀ।
ਬਹੁਤ ਜ਼ਿਆਦੇ ਨਰਮ।
ਬਹੁਤ ਜ਼ਿਆਦਾ ਸਿਆਣਾ ਜਵਾਕ ਸੀਗਾ ਜੀ।
ਆਹ ਦੇਖੋ ਜੀ, ਭੈਣ ਦੀ ਗੋਦੀ 'ਚ ਸੀ ਉਸ ਟਾਈਮ, ਜਦੋਂ ਬਾਪ ਨੇ ਗੋਲੀ ਮਾਰੀ ਹੈ ਦਨਾਲੀ ਦੀ, ਤਾਂ ਭੈਣ ਦੀ ਗੋਦੀ ਦੇ ਵਿੱਚ ਸੀ ਭਰਾ ਅਮਨਦੀਪ। ਤਾਂ ਬਹੁਤ ਵੱਡਾ ਦਰਦ ਹੈ ਜਿਹੜਾ ਭੈਣ ਦਾ, ਦੇਖਿਆ ਨਹੀਂ ਜਾਂਦਾ। ਹੁਣ ਕੀ ਹਾਲਾਤ ਪਰਿਵਾਰ ਦੇ ਯਾਰ ਬਣਾਤੇ।
ਪਤਾ ਦੇਖ ਲਓ ਕੀ ਹਾਲ ਹੈ।
ਜਮੇ ਨਹੀਂ ਸੋਚਿਆ, ਸਾਰੀ ਉਮਰ ਜੇਲ੍ਹ 'ਚ ਦੇਖ ਲਓ ਵੀ ਉਹਦੀ ਵੀ ਲੰਘੂਗੀ ਤੇ ਪਰਿਵਾਰ ਦੇ ਵੀ ਹਾਲਾਤ ਦੇਖ ਲਓ।
ਹੱਸਦਾ ਵਸਦਾ ਘਰ ਉੱਜੜ ਗਿਆ।
ਭੈਣ ਦਾ ਭਾਈ ਜਦੋਂ ਵਗ ਜੇ।
ਫੋਟੋ ਰੱਖਦੇ ਆ ਤੇ
ਅੱਛਾ, ਫੋਟੋ ਹੈ।
ਗੁਰਪ੍ਰੀਤ ਨੇ ਵੀਰੇ ਨੇ ਫੋਟੋ ਲਈ। ਕਰ ਰਹੇ ਸੀ, ਪੜ੍ਹਾਈ ਕਰ ਰਹੇ ਸੀ ਬੱਚੇ, ਦੋਨੇ ਕਰ ਰਹੇ ਸੀ ਪੜ੍ਹਾਈ ਦਾ ਜੀ।
ਬੱਚੇ, ਲੜਕਾ ਵੀ ਕਰ ਰਿਹਾ ਸੀ।
ਲੜਕਾ ਵੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹੇ ਆਂਗੇ ਚੀਮਾ ਮੰਡੀ, ਬਾਬਾ ਅਤਰ ਸਿੰਘ ਦੀ ਜੋ ਚਰਨ ਛੋਹ, ਜਿੱਥੇ ਜਨਮ ਸਥਾਨ ਚੀਮਾ ਮੰਡੀ ਵਿਖੇ ਖੜ੍ਹੇ ਆਂਗੇ, ਜਿੱਥੇ ਕਿ ਇੱਕ ਨੌਜਵਾਨ ਲਗਭਗ 18-19 ਸਾਲ ਦਾ ਸੀ, 19 ਸਾਲ ਦਾ ਅਮਨਦੀਪ ਸਿੰਘ, ਉਸਦੇ ਰਿਟਾਇਰ ਪਿਤਾ ਸੂਬੇਦਾਰ ਗੋਪਾਲ ਸਿੰਘ। ਕੋਠੀ ਦੇਖ ਸਕਦੇ ਹੋ, ਆਲੀਸ਼ਾਨ ਬਣੀ ਹੈ। ਸੂਬੇਦਾਰ ਰਿਟਾਇਰ ਹੋ ਕੇ ਆਏ ਸੀਗੇ ਤੇ ਆਪਦੇ ਪੁੱਤ ਦੇ ਹੀ ਛਾਤੀ 'ਚ ਗੋਲੀ ਮਾਰੀ ਦਨਾਲੀ 12 ਬੋਰ ਦੀ ਰਾਫਲ ਦੀ। ਕਿਉਂ ਗੋਲੀ ਮਾਰੀ? ਰਾਤ ਨੂੰ 10 ਵਜੇ ਦਾ ਵਾਕਿਆ ਇਹ ਲਗਭਗ, ਜਦੋਂ ਛਾਤੀ 'ਚ ਗੋਲੀ ਮਾਰੀ ਆਪਦੇ ਪੁੱਤ 19 ਸਾਲ ਦੇ ਦੇ। ਤੇ ਉਸ ਤੋਂ ਬਾਅਦ ਜਿਹੜੀ ਘਟਨਾ ਘਟੀ ਹੈ, ਉਦੋਂ ਵੀ ਖਤਰਨਾਕ ਹੈ। ਜਦੋਂ ਗਵਾਂਢੀ ਆਪਣਾ ਉਹਨਾਂ ਦੇ ਸਰੀਕੇ ਵਾਲੇ ਚੱਕ ਕੇ ਲਗੇ ਤਾਂ ਰਾਤ ਨੂੰ 11 ਵਜੇ ਮਾਡਲ ਟਾਊਨ ਦੇ ਲਵੇ ਗੱਡੀ ਤਿੰਨ ਲੋਟਣੀਆਂ ਖਾ ਗਈ, ਐਕਸੀਡੈਂਟ ਹੋ ਗਈ। ਵਿੱਚ ਅਮਨਦੀਪ ਸਿੰਘ ਹੈ ਜਿਹਦੇ ਗੋਲੀ ਵੱਜੀ ਹੋਈ ਹੈ। ਅੱਗੇ ਜਾ ਕੇ ਵੀ ਜੇ ਕਹਿ ਦਿਓ ਵੀ ਗੱਡੀ ਪਲਟ ਗਈ। ਉਰੋਂ ਫਾਇਰ ਹੋਇਆ ਜੀ, ਦੇਖ ਸਕਦੇ ਹੋ।
ਉਰੋਂ ਜੀ ਫਾਇਰ ਹੋਇਆ ਜੀ।
ਇੱਥੋਂ ਫਾਇਰ ਹੋਇਆ ਦੋਸਤੋ। ਤੇ ਉੱਥੇ ਉਹ ਪੁਲੀ ਤੇ ਦਿਖਾਇਓ, ਪੁਲੀ ਸਾਹਮਣੇ ਮੋਟਰਸਾਈਕਲ ਖੜਾ, ਜਿੱਥੇ ਮੋਟਰਸਾਈਕਲ ਖੜਾ, ਪੁਲੀ ਦੀਂਹਦੀ ਆ, ਉਹਦੇ ਉੱਤੇ ਖੜ ਕੇ ਫਾਇਰ ਮਾਰਿਆ। ਤੇ ਆਹ ਜਗ੍ਹਾ ਤੇ ਜਿੱਥੇ ਮੈਂ ਖੜਾ, ਇੱਥੇ ਯਾਨੀ ਕਿ ਨੌਜਵਾਨ ਅਮਨਦੀਪ ਸਿੰਘ, ਜਿਹਦੀ ਉਮਰ ਲਗਭਗ 19 ਸਾਲ ਦੀ ਸੀ, ਇੱਥੇ ਗੋਲੀ ਮਾਰੀ ਗਈ ਉਹਦੇ। ਤੇ ਇੱਥੇ ਛਾਤੀ 'ਚ ਗੋਲੀ, ਕਹਿੰਦੇ ਇੱਥੋਂ ਦੀ ਨਿਕਲ ਕੇ ਗੋਲੀ ਬਾਂਹ 'ਚ ਆ ਗਈ ਸਾਰਾ।
ਚੱਕ ਕੇ ਆਪਦੇ ਹੱਥ ਚੱਕਿਆ ਨਹੀਂ ਗਿਆ ਸਾਥੋਂ ਜਵਾਕ, ਸਾਡੀ ਚੰਘਿਆੜ ਲਿਕੜੀ ਗਈ।
ਅਸੀਂ ਜਦੋਂ ਮਾਲ ਡਾਊਨ ਉਹਨੂੰ ਪਲਟ ਕੇ ਗੱਡੀ ਚੋਂ ਫੇਰ ਦੁਬਾਰੇ ਕੱਢਿਆ।
ਦੁਬਾਰੇ ਫੇਰ ਕੱਢਿਆ ਜੀ।
ਜਦੋਂ ਉੱਥੋਂ ਚੱਕ ਕੇ ਮੈਂ ਪਾਉਣ ਲੱਗਿਆ, ਬਸ ਉੱਥੇ ਬੱਚੇ ਦੇ ਸਾਹ ਪੂਰੇ ਹੋ ਗਏ।
ਉੱਥੇ ਹੀ ਸਾਹ ਉਹਦੇ ਬੱਚੇ ਦੇ।
ਬਾਂਹ ਪੂਰੇ ਹੋ
ਅਸੀਂ ਜਦੋਂ ਟਾਕੀਆਂ ਉਹਦੀਆਂ ਜਾਮ ਹੋ ਗਈਆਂ, ਟਾਕੀਆਂ ਪੱਟੀਆਂ, ਟਾਕੀਆਂ ਨੇ ਪੱਟੀਆਂ ਜਾਣ, ਟਾਕੀਆਂ ਪੱਟ ਕੇ ਫੇਰ ਮੁੰਡਾ ਦੁਬਾਰੇ ਕੱਢਿਆ, ਵਿੱਚੋਂ ਗੁੜੀਆ ਨਾਲ ਲੱਗੀ। ਜਦੋਂ ਮੈਂ ਲੱਤ ਕੇ ਉਹਦੇ ਧਰਿਆ, ਉਦੋਂ ਬੱਚਾ ਅੱਖਾਂ ਮੀਚ ਗਿਆ ਸੀਗਾ।
ਤੇ ਭੈਣ ਨਾਲੇ ਸੀ ਉਹਦੇ?
ਭੈਣ ਨਾਲ ਸੀ ਮੇਰੇ।
ਗੋਦੀ 'ਚ ਦੀ ਭੈਣ ਦੇ।
ਮੇਰਾ ਗਲ ਐ ਫੜੀ ਗਿਆ ਵਾਰ-ਵਾਰ ਗੁੜੀਆ ਵੀ ਅੰਕਲ ਛੇਤੀ, ਆਪਾਂ ਡਾਕਟਰ ਵਧੀਆ ਨਹੀਂ ਹੈਗੇ, ਡਾਕਟਰ ਦੇ ਹੋਰ ਦੇ ਲੈ ਕੇ ਚੱਲੋ। ਹਸਪਤਾਲ 'ਚ ਵੀ ਜਾ ਕੇ ਸਾਡੇ ਨਾਲ ਬਹੁਤ ਧੱਕਾ ਹੋਇਆ।
ਹਸਪਤਾਲ 'ਚ।
ਅੱਛਾ। ਸੁਣਵਾਈ ਨਾ ਹੋਈ ਸਾਡੇ ਨਾਲ, ਕੋਈ ਉੱਥੇ ਗੱਲ ਨਾ ਬਾਤ।
ਮੰਮੀ ਭੱਜੀ ਜਾਂਦੀ ਸੀ ਉਹਦੇ ਗਲ ਵਾਲਾ ਮੈਨੂੰ ਫੜੀ ਸੀ।
ਗਾਲਾਂ ਇੱਥੋਂ।
ਉਹ ਮੰਮੀ ਨੇ ਫਿਰ ਉਹਦਾ ਗਲ ਸੜਤਾ, ਭੱਜਿਆ ਨਹੀਂ ਗਿਆ ਉਹਦੀ ਮੰਮੀ ਤੋਂ। ਉਹਦੇ ਵੀ ਸੜਤਾ, ਉਹ ਪਿੱਛੇ ਮੁੜ ਕੇ ਝੱਕ ਲੱਗੇ, ਉਹਦੀ ਫਾਇਰ ਮਾਰੇ ਜੀ ਉਹਦੇ।
ਡੈਡੀ ਨੂੰ ਗਾਲਾਂ ਕੱਢੀਆਂ।
ਹਾਂ।
ਮਾਂ ਤੂੰ ਇਹ ਕੰਜਰਾ ਕੀ ਕੀਤਾ?
ਹਾਂ।
ਕੁੱਤਿਆ, ਮਹਾ ਤੂੰ ਆਪਦਾ ਜਵਾਕ ਮਾਰਤਾ।
ਹਾਂ।
ਮੈਨੂੰ ਕਹਿੰਦਾ ਮੇਰੀ ਇਹਨੇ ਬਲੈਂਡ ਪਾੜਤੀ।
ਹਾਂ ਜੀ।
ਮਹਾ ਤੇ ਜਵਾਕ ਦੀ ਬਲੈਂਡ ਪਿੱਛੇ ਤੂੰ ਜਵਾਕ ਮਾਰੇਗਾ? ਨਾਲ ਦੀ ਨਾਲ ਅੰਦਰ ਨੂੰ ਚੱਲ ਪਿਆ। ਮਹਾ ਤੂੰ ਹੁਣ ਐਂ ਦੱਸ ਵੀ ਜਵਾਕ, ਉਹ ਕਹਿੰਦਾ ਕੁਛ ਨਹੀਂ ਕਰਿਆ, ਕੁਛ ਨਹੀਂ ਹੋਇਆ, ਕੁਛ ਨਹੀਂ, ਐਂ ਕਰੀ ਗਿਆ। ਜਵਾਕ ਇੱਥੇ ਢੇਰ ਢੇਰੀ ਹੋਏ ਕਰਿਆ ਪਿਆ।
ਪੁੱਤ ਨੂੰ ਮਾਰ ਕੇ ਕਹਿੰਦਾ ਕੁਝ ਨਹੀਂ ਹੋਇਆ।
ਕੁਛ ਨਹੀਂ ਹੋਇਆ ਕਹਿੰਦਾ। ਇਹ ਉਲਟਿਆ ਫੈਰ ਦੁਬਾਰੇ ਮਾਰ ਕੇ ਅੰਦਰ ਦੁਬਾਰੇ ਲੋਡ ਕਰਨ ਵਗ ਗਿਆ।
ਅੱਛਾ।
ਦੁਬਾਰੇ ਕਹਿੰਦਾ ਵੀ ਇਹਨਾਂ ਨੂੰ ਦੋਨਾਂ ਨੂੰ ਨਹੀਂ, ਨਾਲੇ ਜਿਹੜੀ ਇਹਦੀ ਗੁੜੀਆ ਨੂੰ ਨਾਲੇ ਇਹਦੀ ਮਾਂ ਨੂੰ ਮਾਰਨਾ ਚਾਹੁੰਦਾ ਸੀ।
ਫਾਇਰ ਪਾਉਂਦਾ ਸੀ ਜੀ, ਦੂਜਾ ਫਾਇਰ।
ਦੂਜਾ ਫੈਰ ਪਾ ਰਿਹਾ ਸੀ ਦੁਬਾਰੇ।
ਉਸ ਤੋਂ ਬਾਅਦ ਫਿਰ ਅਸੀਂ ਥਾਣੇ ਗਏ ਜੀ, ਫਿਰ ਚੁਕਾਇਆ ਇਹ ਰਾਤ ਨੂੰ।
ਅੱਛਾ, ਪੜ੍ਹ ਕੇ ਹਟ ਗਿਆ ਸੀ?
ਨਹੀਂ, ਪੜਦਾ ਸੀ, ਬੀਏ ਕਰ ਰਿਹਾ ਸੀ ਇਹਦੇ।
ਬੀਏ ਕਰ ਰਿਹਾ ਸੀ।
ਹਾਂਜੀ। ਬਹੁਤ ਨਰਮ, ਬਹੁਤ ਜ਼ਿਆਦਾ ਜੀ, ਮੈਂ ਕਹਿੰਦਾ ਪਾਣੀ ਸੀ ਜਮੀ, ਕਿਸੇ ਨੂੰ ਕੁਝ ਵੀ ਇੱਕ ਦੋ ਦੋ ਨਹੀਂ ਕਹਿੰਦਾ ਸੀ।
ਜਦੋਂ ਤੁਸੀਂ ਭੱਜ ਲਏ?
ਹਾਂਜੀ, ਇਹਨੇ ਗਮਲਾ ਮਾਰਿਆ। ਜਦੋਂ ਮੈਂ ਅਮਨ ਨੂੰ ਲੈ ਕੇ ਭੱਜ ਗਈ, ਮੇਰੀ ਕੁੜੀਆਂ ਨੇ ਕਿਹਾ ਕਿ ਦਨਾਲੀ ਲੈ ਕੇ ਆਉਂਦਾ ਡੈਡੀ। ਮੈਂ ਦੂਰ ਤੱਕ ਲੈ ਗਈ ਉਹਨੂੰ ਖਿੱਚ ਕੇ, ਬਹੁਤ ਦੂਰ ਤੱਕ ਲੈ ਗਈ। ਮੈਂ ਗੇਟ ਵੀ ਖੜਕਾਏ, ਮੈਂ ਬਹੁਤ ਚੀਕਾਂ ਵੀ ਮਾਰੀਆਂ, ਪਰ ਕਿਸੇ ਤੋਂ ਵੀ ਉਸ ਟਾਈਮ ਗੇਟ ਹੀ ਨਹੀਂ ਖੁੱਲਿਆ, ਕਿਸੇ ਤੋਂ ਵੀ ਨਹੀਂ ਖੁੱਲਿਆ। ਮੈਂ ਬਹੁਤ ਰੋਲਾ ਪਾਇਆ, ਪਰ ਇਹਨੇ ਕੀ ਕਰਿਆ, ਮੈਂ ਅਮਨ ਨੂੰ ਜਿੱਥੇ ਤੱਕ ਖਿੱਚ ਕੇ ਲੈ ਕੇ ਗਈ, ਲੈ ਕੇ ਗਈ, ਤਾਂ ਉਹ ਖੜ ਗਿਆ, ਅਮਨ ਖੜ ਗਿਆ। ਅਮਨ ਕਹਿੰਦਾ, ਮੰਮੀ ਮੇਰਾ ਪੇਵਾ ਮੇਰੇ ਗੋਲੀ ਨਹੀਂ ਮਾਰਦਾ। ਉਹ ਖੜ ਗਿਆ। ਮੈਂ ਉਹਦੇ ਗੇਟ ਖੜਕਾਉਣ ਲੱਗੀ ਗਵਾਂਢੀਆਂ ਦੇ, ਉਦੋਂ ਤੱਕ ਇਹਨੇ ਫਾਇਰ ਕਰਤਾ।
ਗੋਲੀ ਮਾਰੀ?
ਗੋਲੀ ਮਾਰੀ ਮੇਰੇ ਪੁੱਤ ਦੇ।
ਜੂ ਪੁੱਤ, ਮੇਰਾ ਮੁੰਡਾ ਵੀ ਟਿਕ ਜੂ ਪੁੱਤ। ਕਾਲਜਾ ਫਟ ਰਿਹਾ ਮੇਰਾ। ਕੱਲਾ ਮੇਰਾ ਪੁੱਤ ਸੀ, ਕੱਲਾ ਮੇਰੇ ਪੋਤਾ ਸੀ। ਇਹ ਨਾ ਮੇਰੀ ਨੂੰਹ ਸਮਝੀ, ਨਾ ਮੇਰਾ ਪੁੱਤ ਸਮਝਿਆ। ਪੁੱਤ, ਤੈਨੂੰ ਮੈਂ ਦੱਸਾਂ ਬੇਟੇ, ਮੇਰਾ ਬੁਢਾਪਾ ਰੁਲ ਗਿਆ, ਇਹਦਾ ਰੁਲ ਗਿਆ। ਚਾਰ ਕੁੜੀਆਂ ਨਾ ਮੇਰੇ, ਕੱਲਾ ਮੇਰੇ ਪੁੱਤ ਹੈ ਬੇਟੇ। ਚਾਰੇ ਕੁੜੀਆਂ ਘੰਟਾ ਕਾਂਦੀਆਂ ਨੇ, ਉਧਰ ਹੀ ਆ ਕੇ ਮੁੜ ਜਾਂਦੀਆਂ ਨੇ। ਕੋਈ ਮੇਰੀ ਕੁੜੀਆਂ ਨਹੀਂ ਕਹਿੰਦੀ ਵੀ ਸਾਨੂੰ ਆਹ ਦੇ ਦੇ, ਆਹ ਦੇ ਦੇ। ਫਿਰ ਇਹ ਸਮਝ ਨਹੀਂ ਆਂਦੀ, ਨਾ ਪੁੱਤ ਨੂੰ ਆਈ ਹੈ, ਨਾ ਮੇਰੀ ਨੂੰਹ ਨੂੰ ਆਂਦੀ ਹੈ। ਹੁਣ ਅਸੀਂ ਕੀ ਕਰੀਏ? ਆ ਹੁਣ ਇਹ ਤਵੇ ਲੱਗਦੇ ਨੇ ਕਿ ਤੁਹਾਡੇ ਕਾਰਨ ਮਰਿਆ ਮੇਰਾ ਮੁੰਡਾ। ਇਹ ਦੱਸੋ ਪੁੱਤ, ਸਾਡੇ ਕਾਰਨ ਕਿਵੇਂ ਮਰ ਗਿਆ? ਆ ਪਰਸੋਂ ਦੀ ਗੱਲ ਹੀ ਹੈ ਇਹ। ਆ ਪਰਸੋਂ ਮਰੇ ਪਿੱਛੋਂ ਆਈ ਆ ਮੈਂ, ਜਦੋਂ ਅਸੀਂ ਆਹ ਹੋਇਆ ਚਾਂਸ ਹੈਂ। ਧੱਕੇ ਮਾਰ ਮਾਰ, ਕੀ ਲੈਣ ਆਏ ਹੋ ਤੁਸੀਂ? ਮੇਰੀ ਨੂੰਹ ਨੇ ਤੇ ਮੇਰੀ ਕੁੜੀ ਨੇ ਕਿਹਾ। ਅੱਛਾ, ਫਿਰ ਮੈਂ ਆਣਾ ਨਹੀਂ ਸੀ ਮੈਂ ਉਰੇ?
ਮੇਰੇ ਪੁੱਤ ਦੇ ਘਰੇ ਆਣਾ ਥੀ, ਮੈਂ ਜੰਮਿਆ ਹੈ, ਜਨਮ ਦਿੱਤਾ ਪੁੱਤ ਮੈਂ ਵੀ।
ਵੀ ਐਡਾ ਕਲੇਸ਼ ਵੱਧ ਗਿਆ।
ਇਹ ਤਾਂ ਬਹੁਤ ਚਿਰ ਤੋਂ ਚੱਲ ਰਿਹਾ ਵੀਰ ਜੀ, ਕਲੇਸ਼ ਤਾਂ ਇਹਨਾਂ ਦਾ ਬਹੁਤ ਚਿਰ ਤੋਂ ਚੱਲ ਰਿਹਾ, ਲੇਕਿਨ ਇਹ ਕਲੇਸ਼ ਮਿਟ ਨਹੀਂ ਸਕਿਆ। ਬਥੇਰਾ ਸਮਝਾਇਆ ਭਰਜਾਈ ਨੂੰ ਵੀ ਤੇ ਭਰਾ ਨੂੰ ਵੀ, ਕੋਈ ਨਹੀਂ ਸਮਝਿਆ ਇਹਨਾਂ ਤੋਂ। ਮਾਂ-ਬਾਪ ਨੂੰ ਵਿੱਚ ਲੈਂਦੇ ਸੀਗੇ ਵੀ ਮਾਂ-ਬਾਪ ਕਾਰਨ ਸਾਡਾ ਕਲੇਸ਼ ਆ, ਅਸੀਂ ਮਾਂ-ਬਾਪ ਨੂੰ ਵੀ ਅਲੱਗ ਬਿਠਾ ਰੱਖਿਆ ਸੀ ਕਮਰੇ ਉਧਰ ਅੰਦਰਲੇ ਘਰ ਆਪਣੇ। ਤੇ ਇਹ ਫਿਰ ਵੀ ਮੇਰਾ ਭਰਾ ਦੀ ਆਤਮਾ ਮੱਚਦੀ ਸੀ ਇਕੱਲੇ ਦੀ ਵੀ ਮਾਂ-ਬਾਪ ਨੇ ਬੁਢੇਪੇ 'ਚ ਹੁਣ ਮੈਂ ਹੀ ਸੇਵਾ ਕਰਨ ਵਾਲਾ, ਹੋਰ ਕੋਈ ਕਰਨ ਵਾਲਾ ਨਹੀਂ ਹੈਗਾ। ਤੇ ਇਹਨਾਂ ਨੂੰ ਇਹ ਲੈ ਆਇਆ ਸੀਗਾ, ਇਹਨਾਂ ਦਾ ਫਿਰ ਵੀ ਕਲੇਸ਼ ਰਿਹਾ। ਫਿਰ ਵੀ ਅਸੀਂ ਵੀ ਫੋਨ ਕਰਕੇ ਕਿਹਾ ਮੰਮੀ ਪਾਪਾ ਨੂੰ ਵੀ ਮੰਮੀ ਪਾਪਾ ਤੁਸੀਂ ਆਪਣੇ ਘਰ ਚਲੇ ਜਾਓ, ਇਹਨਾਂ ਦਾ ਕਲੇਸ਼ ਮਿਟ ਜੂ। ਤੇ ਇਹ ਚਲੇ ਗਏ, ਆਪਦੇ ਘਰ ਬੈਠ ਗਏ ਜਾ ਕੇ, ਇਹਨਾਂ ਦਾ ਕਲੇਸ਼ ਫਿਰ ਵੀ ਨਹੀਂ ਮੁੱਕਿਆ। ਉਹ ਕਲੇਸ਼ ਨੇ ਸਾਡਾ ਭਤੀਜਾ ਖਤਮ ਕਰ ਲਿਆ।
ਹਾਂ ਜਾਣੇ ਕੋਈ ਲੈਵਾਂਗੇ, ਸਾਰਿਆਂ ਦੇ ਬਿਆਨ ਲਵਾਂਗੇ, ਕੋਈ ਗੱਲ ਨਹੀਂ। ਹਾਂਜੀ ਭੈਣ ਜੀ, ਕੀ ਗੱਲ ਹੋਈ ਹੈ? ਤੁਹਾਡਾ ਭਤੀਜਾ ਸੀ?
ਹਾਂਜੀ, ਮੇਰਾ ਭਤੀਜਾ ਸੀ।
ਹਾਂ, ਕੀ ਗੱਲ ਹੋਈ ਹੈ?
ਜੀ ਇਹਨਾਂ ਦੇ ਕਲੇਸ਼ ਨੇ ਲੈ ਬੈਠਾ ਮੇਰਾ ਭਤੀਜਾ। ਤੋਂ ਸਮਝਾ ਕੇ ਥੱਕ ਗਏ ਜੀ ਅਸੀਂ। ਬਹੁਤ ਸਮਝਾਉਂਦੇ ਸੀ, ਭਾਬੀ ਨੂੰ ਵੀ ਸਮਝਾਉਂਦੇ ਸੀ, ਭਰਾ ਨੂੰ ਵੀ ਸਮਝਾਉਂਦੇ ਸੀਗੇ ਵੀ ਕਲੇਸ਼ ਜਿੱਦੇ ਦੇ ਵਿਆਹੇ ਸੀ ਜੀ, ਇਹਨਾਂ ਦਾ ਕਲੇਸ਼ ਹੀ ਨਹੀਂ ਲੋਟ ਆਇਆ।
ਅੱਛਾ।
ਮੰਮੀ ਡੈਡੀ ਤਾਂ ਮੇਰੇ ਕਾਫੀ ਟਾਈਮ ਤੋਂ ਆਪਦਾ ਅੱਡ ਭਿੰਨਣ, ਜਦੋਂ ਸਾਨੂੰ ਵਿਆਹ ਤਾਂ ਸੀ ਉਹਦੀ ਅੱਡ ਇਹ ਹੋ ਗਿਆ ਸੀਗਾ ਮੇਰਾ ਭਰਾ। ਚਾਰ ਭੈਣਾਂ ਗਏ ਸੀ, ਇਕੱਲਾ ਭਰਾ ਸਾਡੇ।
ਠੀਕ ਹੈ।
ਪਰ ਇਹ ਨਾ ਸਮਝ ਸਕੇ, ਆ ਕਲੇਸ਼ ਨਹੀਂ ਮੇਰਾ ਭਤੀਜਾ ਖੋ ਲਿਆ ਜੀ।
ਹੋ ਲਿਆ।
ਹੁਣ ਤਾਂ ਜੀ ਮਾੜਾ ਹੀ ਹੋ ਗਿਆ ਜੀ ਮੇਰਾ ਭਰਾ, ਉਸ ਦੀ ਕਹਿੰਦੇ ਨੇ ਹੁਣ ਮਾੜਾ ਪੀ ਹੈਗੇ ਜੀ, ਐਡਾ ਚਾਂਸ ਕਰਤਾ ਨੇ।
ਇੱਧਰ ਗੋਪਾਲ ਸਿੰਘ ਦੀ ਕੋਠੀ ਹੈ, ਜੋ ਇਹ ਗਵਾਂਢੀ ਨੇ, ਸਰੀਕੇ ਵਾਲੇ ਵੀ ਨੇ। ਇਹ ਵੀ ਜਦੋਂ ਗੱਲਾਂ ਸੀ ਅੰਦਰ ਕਰ ਰਹੇ ਸੀ, ਵਿਊ ਲੈ ਰਹੇ ਸੀ ਉਹਨਾਂ ਦੇ ਦਾਦਾ ਦਾਦੀ ਹੋਰ ਦੇ, ਤਾਂ ਇਹ ਵੀ ਬਾਹਰੇ ਆ ਗਏ, ਕਹਿੰਦੇ ਵੀ ਸਾਨੂੰ ਗੁੱਸਾ ਹੈ, ਜਿਹੜੀ ਸੱਚਾਈ ਅਸੀਂ ਦੱਸਾਂਗੇ।
ਗੱਲ ਤਾਂ ਜੀ ਇਹ ਨਿੱਤ ਦਾ ਕਲੇਸ਼ ਸੀਗਾ, ਦਾਰੂ ਪੀ ਕੇ ਇਹਨਾਂ ਨੂੰ ਜਵਾਕਾਂ ਨੂੰ ਕੁੱਟਦਾ ਸੀ ਤੇ ਉਹਦੇ ਗਲਤ ਨਜਾਇਜ਼ ਸੰਬੰਧ ਤੇ ਜਨਾਨੀ ਨਾਲ, ਉਹਦੇ ਨਾਲ ਇਹ ਇੱਕ ਦੋ ਵਾਰ ਘਰੇ ਵੀ ਲੈ ਆਇਆ ਉਹਨੂੰ ਤੇ ਰੋਜ਼ ਕੁੱਟਦਾ ਸੀ, ਅਸੀਂ ਰੋਜ਼ ਛਡਾਉਂਦੇ ਤੇ ਸਾਨੂੰ ਇਹ ਨਹੀਂ ਪਤਾ ਸੀ ਡੇਲੀ ਦੀ ਰਾਫਲ ਚੱਕਦਾ ਸੀ। ਚਲੋ ਐਂ ਸੀਗਾ ਵੀ ਚੱਲ ਕਾਹਨੂੰ ਮਾਰਦਾ ਗਾ, ਐਂ ਸੀਗਾ। ਤੇ ਮਾਤਾ ਜੀ ਉਹਨੂੰ ਲੈ ਕੇ ਉੱਥੇ ਗਈ ਤੇ ਉਦੋਂ ਬਾਅਦ ਹਾਂ, ਸਾਡਾ ਬਾਹਰ ਖੜਕਾਇਆ ਉਹਨੇ ਭੱਜ ਕੇ ਜਾ ਕੇ ਮਾਤਾ ਨੇ ਵੀ ਚਲ ਉਧਰ ਅੰਦਰ ਵੜ ਜਾਂਗੇ।
ਅਮਨਦੀਪ ਸਿੰਘ ਨੂੰ, ਜਿੱਦਾਂ ਦਿਨ ਦੁਣ ਹੁੰਦਾ ਵੜ ਜਾਂਦੇ।
ਹਾਂ ਜੀ, ਜਿੰਦੇ ਲੱਗੇ ਹੁੰਦੇ ਨੇ ਹਰੇਕ ਦੇ।
ਹਾਂ, ਰਾਤ ਨੂੰ।
ਖੋਲਣ ਨੂੰ ਟਾਈਮ ਲੱਗਦਾ ਉੱਠਣ ਨੂੰ।
ਹਾਂ।
ਇੰਨੇ ਚ ਉਹਨੇ ਇੱਥੋਂ ਖੜ ਕੇ ਗੋਲੀ ਮਾਰੀ।
ਗੋਲੀ ਮਾਰੀ।
ਬੱਚਿਆਂ ਵਰਗਾ ਦੀ ਬੱਚਾ ਦੇਖੋ, ਆਪਾਂ ਜੇ ਇਹਦੇ ਘਰ ਵਾਲੇ ਨੂੰ ਕਹੀਏ ਕੋਈ ਮਾੜੀ ਨਹੀਂ ਦੇ, ਇਹ ਬੰਦਾ ਆਪ ਗਲਤ ਦੀ।
ਠੀਕ ਹੈ। ਕਹਿੰਦੇ ਨਰਮ ਬਹੁਤ ਸੀ ਮੁੰਡਾ।
ਮੁੰਡਾ ਤਾਂ ਸਿਆਉਣੇ ਦਾ ਰੁਪਈਆ ਦੀ ਜੀ। ਅਸੀਂ ਜਿੱਥੇ ਮਰਜ਼ੀ ਜੇ ਕੋਈ ਇਹਦੇ ਘਰ ਵਾਲੀ ਗਲਤ ਹੋਵੇ, ਕੋਈ ਪਰਿਵਾਰ ਚ ਇਹ ਕੋਈ ਸਹੁੰ ਨਹੀਂ ਖਾਂਦਾ ਵੀ ਇਹ ਜਿਹੇ ਸਾਰਾ ਵਿਹੜਾ ਖੜਾ ਗਾ, ਕੋਈ ਗਲਤ ਨਹੀਂ ਦੀ ਕੋਈ।
ਠੀਕ ਹੈ।
ਇਹ ਬੰਦਾ ਆਪ ਹੀ ਗਲਤ ਦੀ।
ਤੇ ਪਹਿਲਾਂ ਵੀ ਇੱਥੇ ਕਲੇਸ਼ ਤੁਸੀਂ ਛਡਾਉਂਦੇ ਰਹੇ ਹੋ?
ਕਲੇਸ਼ ਬਾਈ ਨਿੱਤ ਦਾ ਕਲੇਸ਼ ਦੀ, ਉਹਨਾਂ ਨੂੰ ਰੋਟੀ ਨਹੀਂ ਖਾਣ ਦਿੰਦਾ ਸੀ, ਘਰੇ ਪੈਂਦਾ ਸੀ ਕਿਸੇ ਦੇ ਜਾ ਜਾ ਜਵਾਕ।
ਅੱਛਾ।
ਰਾਤ ਨੂੰ ਲੁਕਦਾ ਸੀ ਇੱਥੇ ਗਵਾਂਢੀਆਂ ਦੇ ਘਰੇ ਦੋ ਦੋ ਦਿਨ ਪੈਂਦਾ ਸੀ ਉਹ।
ਆਪਣਾ ਅਮਨਦੀਪ ਸਿੰਘ।
ਅਮਨਦੀਪ ਸਿੰਘ ਰਾਫਲ ਚੱਕ ਲੈਂਦਾ ਸੀ ਉਹ, ਡਰਦਾ ਮਾਰਾ ਅੱਜ ਦਿਨ ਆ ਗਏ।
ਇਹ ਮੇਰਾ ਘਰ ਹੈ ਜੀ।
ਅੱਛਾ, ਸਾਹਮਣੇ ਵਾਲਾ ਹੀ ਹੈ।
2 ਦਿਨ ਮੈਂ ਆਪਦੇ ਘਰੇ ਰਾਈਫਲ ਰੱਖੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਹੈ ਇਹ?
ਇਹ ਹੋ ਗਈ ਗੱਲ ਸਿਆਲਾਂ ਜਾਂ ਦੀ ਗੱਲ ਹੈ ਇਹ, ਸਿਆਲਾਂ ਜਾਂ ਦੀ ਗੱਲ। ਇਹ ਬੰਦਾ ਨਾਲ ਸੀਗਾ ਜੀ।
ਠੀਕ ਹੈ।
ਇਹ ਬੰਦੇ ਨੇ ਕਿਹਾ, ਕਹਿੰਦਾ ਵੀ ਸਾਨੂੰ ਕੇਰਾ ਪ੍ਰਮੋਸ਼ਨ ਦੇ ਦੇ ਤੂੰ, ਤੇਰੇ ਬੰਦੇ ਨੂੰ ਅਸੀਂ ਤੱਕਲੇ ਵਰਗਾ ਕਰ ਦਿੰਨੇ ਆ।
ਠੀਕ ਹੈ।
ਉਹਨੇ ਫੇਰ ਵੀ ਢਲਕ ਬੋਚ ਵੀ ਮੇਰੇ ਬੰਦੇ ਦੀ ਬੇਇੱਜ਼ਤੀ ਹੋ ਜੂਗੀ ਜੀ।
ਹਾਂ।
ਠੀਕ ਹੈ ਜੀ। ਇਹਦਾ ਨਿੱਤ ਦਾ ਕਲੇਸ਼ ਸੀ, ਸਾਨੂੰ ਕੋਈ ਨਹੀਂ ਆਉਂਦਾ ਸੀ, ਸਾਨੂੰ ਗਵਾਂਢੀ ਅਗਲਾ ਪਾ ਜਾਂਦਾ ਸੀ, ਸਾਨੂੰ 3-3 ਵੱਜ ਜਾਂਦੇ ਰਾਤ ਦੇ ਜੀ।
ਛਡਾਉਂਦਿਆਂ ਨੂੰ।
ਛਡਾਉਂਦਿਆਂ ਨੂੰ ਜੀ। ਇਹ ਕੀ ਕਰਦਾ ਸੀ, ਇਹਦੇ ਚ ਮੈਨਾ ਮੈਂ ਪੈਸਾ ਮੈਂ, ਜਦੋਂ ਬੁੜਾ ਬੁੜੀ ਅੱਜ ਕਹਿੰਦੇ
ਇਹ ਗੱਲ ਤਾਂ ਬੁੜਾ ਵੀ ਕਹਿ ਗਿਆ ਵੀ ਹੈਗਾ ਤੀ।
ਅੱਛਾ, ਬੁੜਾ ਬੁੜੀ ਵੀ ਮੈਨੂੰ ਇਹ ਗੱਲ ਬੁੜੇ ਨੇ ਵੀ ਮੈਨੂੰ ਕਹੀ ਹੈ ਜੀ, ਕਹਿੰਦਾ ਵੀ ਇਹ ਪੁੱਤ ਅਸੀਂ ਪੰਜ ਜਾਣੇ ਹੋ ਗਏ ਤੇ ਖਾਣ ਵਾਲੇ, ਕਹਿੰਦਾ ਵੀ ਇਹ ਕਹਿੰਦਾ ਮੁੰਡੇ ਨੂੰ ਕਹਿੰਦਾ ਕਿੱਤੇ ਲਾਵੇ, ਮੁੰਡਾ ਹਜੇ 19ਵੇਂ ਸਾਲ ਚ ਲੱਗਿਆ, 20ਵੇਂ ਸਾਲ ਚ ਲੱਗਿਆ ਨਹੀਂ ਸੀਗਾ ਜੀ। ਉਹ ਕੀ ਕਰੂ, ਮੇਰਾ ਮੁੰਡਾ 22 ਸਾਲ ਦਾ ਜੀ, ਮੈਂ ਹਜੇ ਤੱਕ ਡੱਕਾ ਨਹੀਂ ਤੋੜਨ ਲਾਇਆ ਜੀ ਉਹ।
ਬਿਲਕੁਲ।
ਠੀਕ ਹੈ ਜੀ। ਕਾਹਦੇ ਪਿੱਛੇ ਫਿਰਦੇ ਆ? ਇਹ ਬੁੜੇ ਨੇ ਲਾ ਲਾ ਫਾਨੇ ਉਹਦੇ ਭੜਕਾਈ ਜਾਂਦਾ ਸੀ ਬੁੜੇ ਨੂੰ, ਜਿੱਦੇ ਬੁੜੇ ਦੇ ਮਾਰੇ ਜੁੱਤੀਆਂ ਨਾਲੇ ਕੁੜੀਆਂ ਦੇ ਇੱਥੇ ਰੋਂਦੀਆਂ ਜਾਂਦੀਆਂ ਤੇ ਜਿਹੜੀ ਕੁੜੀ ਤੈਨੂੰ ਬਿਆਨ ਬਾਂਗਰੋ ਦੇ ਰਹੀ ਹੈ ਉੱਥੇ ਰੋਂਦੀ ਮੇਰੇ ਬੁੱਕਲ 'ਚ ਲੈ ਕੇ ਮੈਂ ਬਰਿਆਈ ਹੈ ਕੁੜੀ ਉਹ। ਉਹਦੇ ਨੇ ਕਿਹਾ ਕੋਈ ਕੁੜੀ ਨੇ ਇਹਨੇ ਚੱਜ ਦਾ ਟਿਕਾਣਾ, ਕੁੜੀ ਦਾ ਕੋਈ ਚੱਜ ਦਾ ਟਿਕਾਣਾ ਭਾਲਿਆ।
ਕੋਈ ਵਿਆਹ ਤੇ ਪੈਸਾ ਨਹੀਂ ਲਾਇਆ ਕੁੜੀਆਂ ਦੇ ਤੇ, ਇਹਨੇ ਤਾਂ ਹੁਣ ਮਾਂ ਪਿਓ ਹਮਦਰਦੀ ਕਰਦਾ ਆਪਦੇ ਪੁੱਤ
ਇਹ ਜੇ ਇਹ ਕਹਿੰਦੇ ਨੇ ਵੀ ਮੁੰਡਾ ਸਾਡਾ ਵੀ ਸਾਡੇ ਨਾਲ ਮੱਚਦਾ ਸੀ ਮੁੰਡੇ ਦਾ, ਇਹਨੂੰ ਐ ਪੁੱਛੋ, ਇਹਦੀ ਮਾਂ ਨੂੰ ਨਾਲੇ ਨੇ ਕੁੜੀਆਂ ਨੂੰ ਭੈਣਾਂ ਨੂੰ ਪੁੱਛੋ ਵੀ ਕਿੱਦੇ ਤੁਹਾਡੇ ਸੰਧਾਰੇ ਦਿੱਤੇ ਤੇ ਕਿੱਦੇ ਤੁਹਾਡੇ ਸੂਸਕਾਂ ਦਿੱਤੀਆਂ ਦੀਆਂ ਉਹਨੇ ਬੁੜੀ ਨੇ। ਉਹਨੇ ਕਹੇ ਵੀ ਕਦੇ ਵੀ ਇਹਦੇ ਕਦੇ ਮੁੱਕੀ ਮਾਰੀ ਆ ਜਾਂ ਕਦੇ ਹੱਥ ਲਾਇਆ ਹੋਵੇ ਨੇ, ਮੂੰਹ ਦੀ ਲੜਾਈ ਤੀ।
ਸਾਨੂੰ ਬਈ ਦੁੱਖ ਆ ਬੱਚੇ ਦਾ।
ਉਹ ਜਦੋਂ ਕਹਿੰਦੇ ਤਾਂ ਕਿ ਵੀ ਸਾਨੂੰ 5 ਵਜੇ ਰੋਟੀ ਚਾਹੀਦੀ ਆ, ਉਹ ਕਹਿੰਦੀ ਵੀ 5 ਵਜੇ ਰੋਟੀ ਕਿਸੇ ਦੇ ਨਹੀਂ ਬਣਦੀ, ਰੋਟੀ ਤਾਂ ਬਣਦੀ ਹੈਗੀ ਹੱਥ ਨੇ 7 ਵਜੇ 8 ਵਜੇ ਰੋਟੀ ਆਮ ਹੀ ਖਾਂਦੇ ਆਪਾਂ, ਤੜਕੇ 10 ਵਜੇ ਬਣਦੀ ਆ ਰੋਟੀ।
ਹੂੰ ਹੂੰ।
ਵੀ ਰੋਟੀ ਦਾ ਟਾਈਮ ਨਾ, ਜਦੋਂ ਵੀ ਉਹ ਨੌਕਰੀ ਤੋਂ ਆਉਂਦਾ ਤੇ ਹੱਥ ਨੇ ਉਹਨੂੰ ਕੋਈ ਨਾ ਕੋਈ ਫਾਨਾ ਲਾਉਂਦੇ ਤੇ ਅੱਧੀ ਲੜਾਈ ਪਹਿਲਾਂ ਇੰਨਾ ਪਿੱਛੇ ਪੈਂਦੀ ਤੀ ਜੀ। ਬਾਕੀ ਜਿੱਦੇ ਦਾ ਹੁਣ ਰਿਟਾਇਰ ਹੋ ਕੇ ਆਇਆ ਸੀਗਾ ਜੀ, ਉਹਦੀ ਪੂਰੀ ਸਾਨੂੰ ਕਹਿੰਦਾ ਰਿਹਾ ਵੀ ਇਹ ਮੁੰਡਾ ਮੈਂ ਇਸੇ 12 ਬੋਰ ਨਾਲ ਮਾਰਨੀ ਮਾਰਨਾ ਹੈ।
ਅੱਛਾ, ਪਹਿਲਾਂ ਕਹਿੰਦਾ ਰਿਹਾ?
ਕਹਿੰਦਾ ਰਿਹਾ ਜੀ, ਮੈਨੂੰ ਕਿਹਾ ਜੀ।
ਅੱਛਾ।
ਹਾਂ, ਮੈਨੂੰ ਕਹਿੰਦਾ ਰਿਹਾ। ਅਸੀਂ ਸਾਰਾ ਟੱਬਰ 4 ਮੈਂਬਰ ਆ ਅਸੀਂ, ਮੇਰੀਆਂ ਕੁੜੀਆਂ ਨੇ 2, ਅਸੀਂ ਸਾਰੀ ਸਾਰੀ ਰਾਤ ਸਾਨੂੰ ਲੰਘ ਜਾਂਦੀ, ਆ ਗਏ ਬਾਗੇ ਆ ਗਏ ਬਾਗੇ। ਅਸੀਂ ਇਹਨਾਂ ਦਾ ਘਰ ਦਾ ਖੇਤ ਬਣਾ ਰੱਖਿਆ ਸੀਗਾ ਜੀ।
ਬਈ ਕਲੇਸ਼ ਤਾਂ ਨਿੱਤ ਦਾ ਸੀ।
ਹੂੰ।
ਹਾਂ, ਇਹਨਾਂ ਨੇ ਸਾਡੀ ਕਿਸੇ ਕਿਸੇ ਦੀ ਗੱਲ ਤਾਂ ਸਾਡੇ ਇਹਨਾਂ ਦੇ ਜੂੰ ਨਹੀਂ ਸਰਕੀ ਕਿਸੇ ਦੇ।
ਹਮਦਰਦ ਜਵਾਕ ਦੀ ਹਮਦਰਦੀ ਆ ਸਾਨੂੰ, ਪਰਿਵਾਰ ਦੀ ਹਮਦਰਦੀ ਆ। ਉਹ ਬੰਦਾ ਐਤਵਾਰ ਦੀ ਛੁੱਟੀ ਹੁੰਦੀ, ਉਹ ਤਾਂ ਅਕੈਡਮੀ 'ਚ ਲੱਗਿਆ ਸੀ ਸਿਕਿਉਰਿਟੀ ਗਾਰਡ, ਸਵੇਰੀ ਦਾਰੂ ਪੀਣ ਲੱਗ ਜਾਂਦਾ ਬਹੁਤ ਗੇਲਾ ਉਹ।
ਹਾਂ, ਅੱਛਾ, ਉਹਦੀ ਰਾਈਫਲ ਅਸੀਂ
ਅਸੀਂ ਕੋਈ
ਸਵੇਰ ਦਾ ਮੁੰਡਾ ਪੁੱਤ
ਜਮ੍ਹਾਂ ਕਰਾਤੀ ਤੀ ਜੀ, ਜਮ੍ਹਾਂ ਕਰਾਈ।
ਗਲਤ ਨਹੀਂ, ਕਿਸੇ ਤੋਂ ਡਰ ਕੇ ਨਹੀਂ ਬੋਲਦੇ ਸੀ ਕੋਈ, ਸਾਨੂੰ ਕੋਈ ਕੁਛ ਲੈਣਾ ਨਹੀਂ।
ਇੱਕ ਮਿੰਟ ਪਰ।
ਉਹ ਬੰਦੇ ਨੇ ਕੀ ਪੱਤਾ ਮਾਰਿਆ ਜਨਾਨੀ ਨੂੰ ਆਪਦੀ ਨੂੰ, ਕਹਿੰਦਾ ਵੀ ਤੂੰ ਮੈਨੂੰ ਕਹਿੰਦਾ ਵੀ ਰਾਫਲ ਦਬਾ ਲਿਆ, ਵੀ ਮੈਨੂੰ ਕਾਲਜ 'ਚ ਕਹਿੰਦਾ ਉਹ ਮਿਲ ਗਈ ਸਿਕਿਉਰਿਟੀ ਮਿਲ ਗਈ ਸੰਗਰੂਰ।
ਸਿਕਿਉਰਿਟੀ ਗਾਰਡ ਦੀ ਡਿਊਟੀ ਆ ਵੀ ਰਫਲ ਦੀ ਲੱਗੀ।
ਅੱਛਾ, ਜਮ੍ਹਾਂ ਕਰਾਤੀ ਸੀ ਰਾਫਲ?
ਹਾਂਜੀ,
ਇਹ ਰਫਲ ਪਹਿਲਾਂ
ਅੱਛਾ।
ਉੱਥੇ ਬੋਰਡ ਲਾਇਆ ਪਿਆ ਇਹਦਾ, ਪੂਰੀ ਫੋਟੋ ਲੱਗੀ ਪਈ ਆ ਉੱਥੇ, ਹੁਣ ਪੱਟਦੀ ਹੋਵੇ ਮੈਂ ਕਹਿ ਨਹੀਂ ਸਕਦਾ, ਸੰਗਰੂਰ ਵਿਖੇ।
ਦੁਬਾਰੇ ਲਿੱਤੇ,
ਹਾਂ।
ਉੱਥੇ ਨੇ ਉਦੋਂ ਫਿਰ ਇਹਨੇ ਜਾ ਕੇ ਇਹਦੀ ਤੀਵੀਂ ਨੇ ਵੀ ਚੱਲ ਨਿੱਤ ਦਾ ਕਲੇਸ਼ ਰਹਿੰਦਾ ਘਰੇ, ਵੀ ਆਥਣ ਤੱਕਰ ਤਾਂ ਚੱਲ 4 ਵਜੇ ਤੱਕਰ ਤਾਂ ਸ਼ਾਂਤ ਰਿਹਾ ਕਰੂ, ਵੀ ਆਥਣੇ ਆਇਆ ਕਰੂ, ਚੱਲ ਰਾਤ ਨੂੰ ਦਾਪੀ ਪਾਈ ਜਾ ਕਰੂਗਾ।
ਠੀਕ ਹੈ। ਹਾਂ।
ਉਹ ਉੱਥੋਂ ਉਹਨਾਂ ਨੇ ਰਾਫਲ ਫੇਰ ਵੀ ਦਵਾਈ, ਸਿਕਿਉਰਿਟੀ ਗਾਰਡ ਕਹਿੰਦੇ ਤਾਂ ਰੱਖਾਂਗੇ ਜੇ ਤੇਰੇ ਕੋਲੇ ਰਾਫਲ ਹੈਗੀ।
ਠੀਕ ਹੈ।
ਰਾਫਲ ਇਹਦੇ ਕੋਲੇ ਸੀ, ਹੁਣ ਕਹਿੰਦਾ ਮੈਂ ਪਿਸਟਲ ਲੈ ਕੇ ਆਉਣਾ ਸੀਗਾ ਜੀ।
ਹੂੰ
ਇਹਨੇ ਆਪ ਗੱਲ ਕਰੀ ਹੈਗੀ। ਅੱਛਾ, ਇਹ ਰੋਜ਼ ਇਹਨਾਂ ਨੂੰ ਆਪ ਦਾ ਖਾਂਦਾ ਸੀ ਮੀਟ ਨਾਲ ਰੋਟੀਆਂ ਜੀ। ਹੁਣ ਵੀ ਦੇਖੋ ਜੇ ਨਾ ਡੋਲਿਆ ਹੋਇਆ ਤੜਕੇ ਕੱਲ ਮੀਟ ਮੁੰਡੇ ਦਾ 70 ਰੁਪਏ ਪਿਆ, ਇਹਦੇ ਘਰੇ ਕਿਲੋ ਮੀਟ ਫਰਿੱਜ 'ਚ ਪਿਆ ਸੀਗਾ ਜੀ।
ਇਹਨਾਂ ਨੂੰ ਚਟਣੀ ਦਿੰਦਾ ਸੀ।
ਆਪ ਦਾ ਬੱਬਰ ਭਰ ਕੇ ਮੁੰਡੇ ਨੂੰ 3 ਵਾਰੀ ਰੋਟੀ ਮੰਗਦੀ, ਮੁੰਡੇ
ਹੂੰ।
ਮੁੰਡੇ ਨੇ ਮੁੰਡੇ ਦੇ ਤਿੰਨ।
ਨੂੰ ਰੋਟੀ ਨਹੀਂ ਦਿੱਤੀ ਜੀ। ਫਾਜ਼ਿਲਕੇ ਦੀ ਡਿਊਟੀ ਦੀ, ਫਾਜ਼ਿਲਕੀ ਰਿਫਿਊਜਨ ਉੱਥੇ ਕੰਮ ਕਰਦੀ ਸੀ, ਅੱਧੀ ਉਹਦੀ ਇੱਥੋਂ ਬਾਂਹ ਕੱਟੀ ਹੋਈ ਹੈ ਜੀ।
ਸੋਹਣੀ ਆ ਬਹੁਤ ਉਹ। ਉਹ ਡੱਕਰ ਕੇ ਰਾਤ ਦੇ 10 ਵਜੇ ਜਨਾਨੀ ਨੂੰ ਉਹ ਉਰੇ ਲੈ ਕੇ ਆਇਆ।
ਅੱਛਾ, ਉਹਦੇ ਨਾਲ ਸੀ ਉਹ ਗੱਲਬਾਤ?
ਹਾਂ, ਉਰੇ ਲੈ ਕੇ ਆਇਆ। ਜਦੋਂ ਰਾਤ ਨੂੰ ਉਹਦੀ ਮੰਮੀ ਵੀ ਲਿਆਂਦੀ ਉਸੇ ਟਾਈਮ ਜਦੋਂ ਜਨਾਨੀ ਆਈ ਹੈਗੀ। ਜਦੋਂ ਜਨਾਨੀ ਆਈ ਆ ਰਾਤ ਨੂੰ, ਅਸੀਂ ਨੇ ਕੁੱਟੀ ਵੀ ਆ ਉਹ ਜਨਾਨੀ ਜੀ। ਇਹਨਾਂ ਨੇ ਕਹਿ ਸੁਣ ਕੇ ਉਹਨੂੰ ਪਤਾ ਨਹੀਂ 2 ਲੱਖ ਦਿੱਤਾ, ਪਤਾ ਨਹੀਂ 3 4 ਲੱਖ ਦਿੱਤਾ, ਉਹਨੇ ਨਿਮੇੜਾ ਕਰਿਆ ਉਹਨੂੰ ਬੰਦੇ।
4 ਲੱਖ ਕਿਹਨੂੰ ਦਿੱਤਾ ਹੈ?
ਉਹਨੂੰ, ਜਿਹੜੀ ਫਾਜ਼ਿਲਕੀ ਜਨਾਨੀ।
ਅੱਛਾ, ਫਾਜ਼ਿਲਕਾ ਵਾਲੀ ਜਨਾਨੀ ਨੂੰ।
ਉਹਨੂੰ ਕਹਿੰਦਾ, ਇਹ ਕਹਿੰਦਾ ਵੀ ਮੈਂ ਤਾਂ ਕੁਮਾਰ ਆ, ਮੇਰੇ ਤਾਂ ਕੁਛ ਨਹੀਂ, ਮੈਂ ਤਾਂ ਕੁਮਾਰ ਆ, ਵੀ ਮੇਰੇ ਨਾਲ ਤੂੰ ਕਰੇਵਾ ਕਰਾ ਲੈ।
ਅੱਛਾ, ਇਹ ਫੌਜੀ ਗੋਪਾਲ ਸਿੰਘ ਕਹਿੰਦਾ।
ਉਹਦੇ ਦੋ ਮੁੰਡੇ ਵਿਆਹੁਣ ਵਾਲੇ ਨੇ, ਇੱਕ ਕੁੜੀ ਆ, ਤਿੰਨ ਜਵਾਕ ਨੇ। ਉਹਦਾ ਉੱਥੋਂ ਫਾਜ਼ਿਲਕਾ ਤੋਂ ਉਹ ਰਹਿੰਦਾ ਸੀ, ਉਹਦੇ ਘਰ ਵਾਲਾ ਉਹ ਸੀਗਾ, ਉਹਦੀ ਜਗ੍ਹਾ ਵੇਚ ਕੇ ਇੱਥੇ ਸੁਨਾਮ ਉਹਨੂੰ ਜਗ੍ਹਾ ਦਵਾਤੀ। ਜਗ੍ਹਾ ਪਾ ਪੂ ਕੇ ਸਾਰਾ ਕੁਝ ਕਰਕੇ ਉਹਨੇ ਆਪਦੇ ਜਵਾਕ ਛੱਡੇ ਉਰੇ ਵੀ ਮੁੰਡਾ ਉਹਨੂੰ ਛੱਡ ਕੇ ਗਿਆ ਫਾਜ਼ਿਲਕੀ ਜਨਾਨੀ ਨੂੰ। ਰਾਤ ਨੂੰ ਉਹ ਰਿਹਾ, ਮੀਟ ਮੂਟ ਲਿਆਂਦਾ, ਵਧੀਆ ਜਸ਼ਨ ਮਨਾਏ ਨੇ। ਸਾਨੂੰ ਕੋਈ ਪਤਾ ਨਹੀਂ, ਸਾਨੂੰ ਤਾਂ ਜਦੋਂ ਇਹ ਮਾਨਸਾ ਵਾਲੇ ਆਏ ਨੇ ਆਪਣੇ ਬਾਹਰ 'ਚ ਇੱਥੇ ਕਰਿਆ, ਸਾਨੂੰ ਤਾਂ ਫੇਰ ਪਤਾ ਲੱਗਿਆ ਵੀ ਇਹਨਾਂ ਦੇ ਅੰਦਰ ਤਾਂ ਪ੍ਰੋਗਰਾਮ ਆਹ ਹੋ ਰਿਹਾਗਾ। ਇਹ ਸਾਰੀਆਂ ਬੈਬਤਾਂ ਇਸੇ ਬੰਦੇ ਦੀਆਂ ਨੇ, ਕੱਲੇ ਬੰਦੇ 'ਚ ਖੋਟ ਹੈ।
ਤੜਕੇ ਜਵਾਕ ਜਾਣ ਤੋਂ ਡਰਦੇ ਮਾਰੇ ਉਹਦੇ ਗੱਡੀ ਤੇ ਕੱਪੜਾ ਮਾਰ ਕੇ ਉਹਨੂੰ ਤਿਆਰ ਬਿਆਰ ਤਿਆਰ ਕਰਦੇ ਸੀ ਉਹਨੂੰ ਵੀ ਇਹਨੇ ਡਿਊਟੀ ਤੇ ਜਾਣਾ, ਸਾਡੇ ਨਾਲ ਕਲੇਸ਼ ਨਾ ਹੋਵੇ।
ਪੂਰਾ ਡਰ ਬਿਠਾਇਆ ਹੋਇਆ ਸੀ।
ਪੂਰਾ ਡਰ ਬਿਠਾਇਆ ਹੋਇਆ ਸੀ ਵੀਰੇ। ਅਸੀਂ ਬੇਸ਼ੱਕ ਡਰ ਕੇ ਨਹੀਂ ਕਹਿੰਦਾ, ਸਾਰੀ ਪੰਚਾਇਤ ਨੂੰ ਪੁੱਛ ਲਓ, ਇਹ ਗੱਲਾਂ ਹੈਗੀਆਂ ਨੇ। ਕੋਈ ਪਤਾ ਕੀ ਹੈ, ਸਾਨੂੰ ਹਮਦਰਦੀ ਹੈ ਬੱਚੇ ਨਾਲ, ਸਾਡਾ ਬੱਚਾ ਮਾਰਤਾ ਉਹਨੇ, ਆਪਦਾ ਨਹੀਂ।
ਬੱਚਾ ਚਲਿਆ ਗਿਆ।
ਹਾਂ।
ਤੁਹਾਡਾ ਦੋਸਤ ਸੀ ਬਾਈ? ਅੱਛਾ, ਕਿਵੇਂ ਸੀਗਾ, ਕਿਵੇਂ ਰਹਿੰਦਾ ਸੀ?
ਬਸ ਸਾਨੂੰ ਹੀ ਪਤਾ ਕਿਵੇਂ ਰਹਿੰਦਾ ਸੀ, ਬੜਾ ਔਖਾ ਰਹਿੰਦਾ ਸੀ ਉਹ ਤਾਂ ਜੀ।
ਅੱਛਾ, ਘਰੋਂ ਔਖਾ ਸੀ?
ਹੋਰ ਹੀ ਬਹੁਤ ਤੰਗ ਕਰਦੇ ਸੀ ਜੀ। ਹਾਂਜੀ।
ਉਹ ਕਿਵੇਂ ਸੀ, ਨਰਮ ਸੀਗਾ?
ਹਾਂ, ਮੁੰਡਾ ਜਮਾ ਨਰਮ ਸੀ, ਹਮੇਸ਼ਾ ਹਰੇਕ ਨਾਲ ਹੱਸ ਕੇ ਬੋਲਦਾ, ਪਿਆਰ ਨਾਲ ਬੋਲਦਾ। ਜੇ ਕੋਈ ਬੱਚਾ ਦੁਖੀ ਵੀ ਹੁੰਦਾ ਉਹਨੂੰ ਹਸਾਉਂਦਾ।
ਇੱਕ ਮਿੰਟ ਬਾਈ, ਇੱਕ ਮਿੰਟ।
ਕਿਸੇ ਨੂੰ ਸਾਈਡ ਨਹੀਂ ਹੋਣ ਦਿੰਦਾ ਜੀ। ਆਪ ਜੇ ਜਿੰਨਾ ਮਰਜ਼ੀ ਦੁਖੀ ਸੀ, ਕਿਸੇ ਹੋਰ ਬੰਦੇ ਨੂੰ ਸਾਈਡ ਨਹੀਂ ਕਰਦਾ ਸੀ।
ਅੱਛਾ।
ਸਾਰਿਆਂ ਨੂੰ ਹਸਾਉਂਦਾ ਵੀ ਹਾਂ। ਸਾਡਾ ਜਮਾ ਪੱਕਾ ਦੋਸਤ ਸੀ, ਸਾਡੇ ਨਾਲ ਰਹਿੰਦਾ 24 ਘੰਟੇ।
ਆਹ ਦੇਖਦੇ ਹੋ ਯਾਰ, ਅੱਖਾਂ ਬਾਈਆਂ ਦੀਆਂ ਦੇਖ ਸਕਦੇ ਹੋ। ਕਿਉਂ ਬਾਈ ਜੀ?
ਬਹੁਤ ਮਾੜਾ ਹੋਇਆ ਬਾਈ।
ਹਾਂ, ਇਕੱਠੇ ਹੀ ਰਹਿੰਦੇ ਸੀ ਪਿੰਡ 'ਚ?
ਇਕੱਠੇ ਰਹਿੰਦੇ ਸੀ, ਛੋਟੇ ਛੋਟੇ ਵੱਡੇ ਹੋਏ ਆ ਜੀ।
ਅੱਛਾ, ਲਵੇ ਲਵੇ ਘਰ ਨੇ।
ਆਪਣੇ ਬੱਚੇ ਨੇ।
ਉਹ ਬੱਚੇ ਨੇ। ਕਿਉਂ ਜੀ ਬਾਈ, ਦੁਖੀ ਹੈ ਮਨ ਪੂਰਾ?
ਹਾਂ ਜੀ, ਬਹੁਤ ਮਾੜਾ ਹੋਇਆ।
ਦੇਖ ਸਕਦੇ ਹੋ ਵੀ ਦੋਸਤ ਯਾਰ ਆ ਸਾਹਮਣੇ ਖੜੇ ਨੇ।
ਆਪਣੇ ਮੁੰਡੇ ਨਹੀਂ ਜਾ ਰਹੇ ਆ।
ਠੀਕ ਹੈ, ਲਵੇ ਮਕਾਨ ਨੇ ਸਾਰੇ।
ਹੁਣੀ ਗਏ ਨੇ ਘਰ ਉੱਠ ਕੇ ਤਿੰਨੇ।
ਆ ਦੇਖੋ ਜੀ, ਸਾਰਾ ਬੇੜਾ ਜੇ ਹੁਣ 3 ਦਿਨਾਂ ਦੀ ਘਟਨਾ ਹੋ ਗਈ, ਅੱਜ ਵੀ ਰੋ ਰਹੇ ਨੇ ਬੱਚੇ ਨੂੰ, ਕਿਉਂਕਿ ਕਹਿੰਦੇ ਵੀ ਇੰਨਾ ਨਰਮ ਬੱਚਾ ਸੀ ਯਾਰ, ਇੱਕ ਬੱਚੇ ਨੂੰ ਆਪਦੇ ਨੂੰ ਇਹੋ ਜਿਹੇ ਗੋਲੀ ਮਾਰਦੇ ਨੇ ਯਾਰ, ਇਦੋਂ ਫਿਰ ਘਟੀਆ ਕੰਮ ਤਾਂ ਕੋਈ ਹੋ ਨਹੀਂ ਸਕਦਾ। ਜਾਮਿਆ ਪਾਲਿਆ, ਮਾਂ ਨੇ 9 ਮਹੀਨੇ ਪੇਟ 'ਚ ਰੱਖਿਆ। ਮਾਤਾਵਾਂ ਖੜੀਆਂ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਹਾਂ ਮਾਤਾ ਜੀ, ਸਤਿ ਸ੍ਰੀ ਅਕਾਲ। ਕਿਵੇਂ ਦੇਖਦੇ ਹੋ ਐਡੀ ਵੱਡੀ ਘਟਨਾ, ਆਪਣੇ ਲਵੀ ਘਰ ਨੇ?
ਹਾਂਜੀ ਜੀ, ਸਾਡੇ ਬਹੁਤ ਬੱਚਿਆਂ ਨਾਲ ਸਾਡਾ ਬਹੁਤ ਪ੍ਰੇਮ ਸੀ ਵੀਰ ਜੀ, ਸਾਡਾ ਆਪਣਾ ਬੱਚਾ ਸੀ ਉਹ।
ਠੀਕ ਹੈ।
ਇਸ ਗੰਦੇ ਬੰਦੇ ਨੇ ਉਹ ਬੱਚੇ ਨੂੰ ਲੈ ਕੇ ਜਾਨ ਛੱਡੀ। 2 ਮਹੀਨੇ ਹੋ ਗਏ ਜੀ ਤਿੰਨੋਂ ਭੈਣ ਮੇਰੇ ਕੋਲ ਜਾ ਕੇ ਕਹਿੰਦੀ, ਦੀਦੀ ਮੈਨੂੰ ਬਹੁਤ ਤੰਗ ਕਰਦਾ ਮੈਨੂੰ। 2-3 ਮਹੀਨੇ ਇਹ ਆਪਦੇ ਪੇਕੇ ਕੱਟ ਕੇ ਆਈ ਹੈ ਜੀ ਲੈ ਕੇ ਆਪਣੇ ਬੱਚਿਆਂ ਨੂੰ ਇਸ ਤੋਂ। ਫਿਰ ਅਸੀਂ ਨਗਰ ਨੇ ਕਿਹਾ ਵੀ ਜੇ ਤੂੰ ਘਰ ਛੱਡ ਕੇ ਜਾਨੀ, ਤੇਰੇ ਘਰ ਦਾ ਕੁਝ ਵੀ ਨਹੀਂ ਬਣਨਾ। ਤੂੰ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਘਰ ਚ ਆ, ਸਾਰਾ ਪਿੰਡ, ਸਾਰੀ ਪੰਚਾਇਤ ਤੇਰੇ ਨਾਲ ਹੈ।
ਅਸੀਂ ਸਾਰੇ ਇਸ ਭੈਣ ਦੇ ਨਾਲ ਆ। ਸਾਨੂੰ ਸਾਡੇ ਬੱਚੇ ਦਾ ਇਨਸਾਫ ਚਾਹੀਦਾ ਜੀ। ਇਕੱਲਿਆਂ ਦਾ ਬੱਚਾ ਨਹੀਂ ਸੀ, ਸਾਡੇ ਸਾਰੀ ਪਰਿਵਾਰ ਦਾ ਬੱਚਾ ਸੀ ਜੀ ਉਹ।
ਰੋਜ਼ ਹੁੰਦਾ ਸੀ, ਅਸੀਂ ਕਈ ਵਾਰ ਅਸੀਂ ਛਡਾਉਣ ਵੀ ਜਾਂਦੇ, ਕਹਿ ਦਿੰਦਾ ਵੀ ਮੈਂ ਕੁਛ ਕਹਿੰਦਾ ਨਹੀਂ, ਜਣੀ ਇਹਨੂੰ ਕਹਿੰਦਾ ਹਰ ਵਕਤ ਹੀ ਇਹਨੂੰ ਗਾਲਾਂ ਦਿੰਦਾ, ਕਹਿ ਦਿੰਦਾ ਤੂੰ ਮਾੜੀ ਜਨਾਨੀ ਹੈ, ਮਾੜੀ ਜਨਾਨੀ। ਜਮਾ ਨਹੀਂ ਤੀ ਜੀ। ਅਸੀਂ ਇੰਨੇ ਸਾਲ ਹੋ ਗਏ, 20 ਸਾਲ ਹੋ ਗਏ ਇਹਨੂੰ ਆਈ ਨੂੰ, ਕਦੇ ਅਸੀਂ ਬਾਹਰ 'ਚ ਨਹੀਂ ਖੜੀ ਦੇਖੀ ਤੀ, ਕਦੇ ਕੋਠੇ 'ਤੇ ਨਹੀਂ ਖੜੀ ਦੇਖੀ ਤੀ, ਕਿਸੇ ਆਸ ਗੁਆਂਢ 'ਚ ਨਹੀਂ ਗਈ ਤੀ ਜੀ ਇਹ। ਇਹਨੇ ਆਪਦੇ ਬੱਚੇ ਆਪਦੇ ਸਿਰ ਤੇ ਪਾਲੇ ਨੇ ਤੇ ਨੌਕਰੀ ਤੇ ਵਗ ਜਾਂਦਾ ਸੀ, ਇਹਨੂੰ ਕੀ ਪਤਾ ਸੀ ਵੀ ਬੱਚਿਆਂ ਦੀ ਕੀ ਜ਼ਿੰਦਗੀ ਕੱਟੀ ਹੈ ਇਹਨੇ।
ਠੀਕ ਹੈ।
ਇਹ ਬਹੁਤ ਲੜਦਾ ਸੀ ਜੀ, ਇਹਨਾਂ ਨੂੰ ਇੰਨੀ ਪਰੇਸ਼ਾਨੀ ਕਰਦਾ ਸੀ। ਕੱਲ ਇਹਨਾਂ ਨੂੰ ਰੋਟੀ ਨਹੀਂ ਖਾਣ ਦਿੱਤੀ ਜਦੋਂ ਮੁੰਡੇ ਦੀ ਮੌਤ ਹੋਈ ਹੈ। ਤਿੰਨ ਗਲੀ ਰੋਟੀ ਧਰੀ ਆ ਹੱਥ ਤੇ, ਗਏ ਤਿੰਨੇ ਗਲੀ ਚੱਕ ਲਈ ਰੋਟੀ।
ਅੱਛਾ।
ਬਾਹਰ ਕੱਢ ਦਿੰਦਾ ਸੀ।
ਫਿਰ ਤਾਂ ਜਿੱਦੀ ਬੰਦਾ ਸੀ।
ਹਾਂਜੀ।
ਤੇਰੀ ਕਮਾਈ ਦੀ ਖਾਂਦੇ ਹੋ ਤੁਸੀਂ, ਵੀ ਮੈਂ ਆਪਦੀ ਕਮਾਈ ਨਹੀਂ, ਆਪਦੀ ਕਮਾ ਕੇ ਰੋਟੀ ਖਾ। ਬੱਚੇ ਨੂੰ ਐ ਕਹਿੰਦਾ, 19 ਸਾਲ ਦਾ ਕਿਹੜਾ ਬੱਚਾ ਆਪਦੀ ਰੋਟੀ ਕਮਾ ਕੇ ਖਾਣ?
ਅੱਛਾ, 19 ਸਾਲ ਦੇ ਬੱਚੇ ਨੂੰ ਕਹਿੰਦਾ ਆਪ ਕਮਾ ਕੇ ਖਾ।
ਕਮਾ ਕੇ ਆਪਦੀ ਰੋਟੀ ਖਾਓ ਜੀ। ਗੁੜੀਆਂ ਨੂੰ ਵੀ ਇਹੀ ਕਹਿੰਦਾ ਸੀ ਜੀ ਉਹ।
ਘਟਨਾ ਬਹੁਤ ਵੱਡੀ ਹੋ ਗਈ ਜੀ।
ਹਾਂ।
ਗੱਲ ਵੀ ਨਹੀਂ ਹੋ ਸਕਦੀ।
ਗੱਲ ਵੀ ਨਹੀਂ ਆਉੜਦੀ। ਹਾਂਜੀ।
ਲੜਦਾ ਰੋਜ਼ ਤੀ ਡੇਲੀ ਰੋਜ਼।
ਡੇਲੀ ਕਲੇਸ਼ ਦੀ।
ਕਹਿੰਦਾ ਮਾਰੂ ਤੁਹਾਡੇ ਵਿੱਚ ਦੀ ਰਾਫਲ ਕੱਢ ਦੂੰ, ਤੂੰ ਕੱਢ ਦੂੰ, ਫਲਾਣਾ ਕੁਛ ਕਰ ਦੂੰ।
ਦੇਖ ਸਕਦੇ ਹੋ ਦੋਸਤੋ, ਬਹੁਤ ਗੱਲਾਂ ਸਾਹਮਣੇ ਨੇ ਜਿਹੜੀਆਂ ਆਈਆਂ ਨੇ। ਦੇਖੋ ਨਗਰ ਪੂਰਾ ਅੱਜ ਵੀ ਦੇਖੋ, ਅੱਜ ਮੌਕੇ ਤੇ ਇਕੱਠੇ ਹੋ ਗਏ ਆਪੋ ਆਪਦੀ ਗੱਲ ਦੱਸਣ ਨੂੰ। ਬੱਚੇ ਪ੍ਰਤੀ ਜਿਆਦੇ ਬੱਚੇ ਦਾ ਜਿਆਦੇ ਦਰਦ ਹੈ ਸਾਰੇ ਨਗਰ ਦੇ ਵੀ ਯਾਰ ਬੱਚਾ ਇੰਨਾ ਨਰਮ ਸੀ, ਇਹਨਾਂ ਨਾਲ ਨੌਜਵਾਨਾਂ ਨਾਲ ਰਹਿੰਦਾ ਸੀ, ਵੀ ਹਰੇਕ ਗੱਲ ਆਪਦੇ ਤੇ ਲੈਂਦਾ ਸੀਗਾ। ਹਾਂਜੀ, ਕੀ ਕਹਿੰਦੇ ਬਾਈ ਜੀ?
ਮਾਂ ਜਦੋਂ ਪਰਸੋਂ ਲੜਿਆ ਬੱਚੇ ਨਾਲ, ਨਾਲ ਤਾਂ ਉੱਤੋਂ ਕੂਲਰ ਦੇ ਤਾਰਾਂ ਪੱਟਦੀਆਂ, ਨਾਲ ਉਹਦਾ ਪੱਖਾ ਲਾ ਲਿਆ, ਐਂ ਕਰਦਾ ਸੀ ਉਹ ਮੁੰਡੇ ਨਾਲ ਉਹ।
ਮੁੰਡੇ ਨਾਲ?
ਹਾਂ ਜੀ, ਮੁੰਡੇ ਨੇ ਫਿਰ ਵੀਡੀਓ ਬਣਾਈ ਹੈ।
ਆਏ ਸੀ ਉਸੇ ਸਾਰੇ ਪੱਟ ਕੇ ਉਹਨਾਂ ਨੇ ਵੇਚ ਕੇ।
ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ।
ਫਾਂਸੀ ਹੋਣੀ ਚਾਹੀਦੀ।
ਇਨਸਾਫ ਮਿਲੂਗਾ ਜੀ। ਹਾਂਜੀ।
ਫਾਂਸੀ ਹੋਣੀ ਚਾਹੀਦੀ ਹੈ।
ਮੁੰਡੇ ਦੀ ਬਰਾਬਰੀ ਚਾਹੀਦੀ ਸਾਨੂੰ ਤਾਂ, ਮੁੰਡੇ ਦੇ ਬਰਾਬਰ 70 ਵਿਸੇ ਉਹਦਾ ਬਸ। ਸਾਨੂੰ ਤਾਂ ਇਹ ਦੁੱਖ, ਇਹੀ ਚੀਜ਼ ਚਾਹੀਦਾ ਸਾਨੂੰ, ਫੇਰ ਸਬਰ ਹੈ।
ਠੀਕ।
ਮੰਗ ਤਾਂ ਹੀ ਕਰਦੇ ਜੀ, ਫਾਂਸੀ ਹੋਣੀ ਚਾਹੀਦੀ ਹੈ ਜੀ।
ਫਾਂਸੀ ਹੋਣੀ ਚਾਹੀਦੀ ਹੈ। ਪੂਰੇ ਦੁਖੀ ਹੋਇਆ ਅੱਡ ਤੋਂ ਜ਼ਿਆਦਾ।
ਦੁਖੀ ਆ ਯਾਰ।
ਅਸੀਂ ਦੇਖੇ ਘਰ ਦੇ ਹਾਲਾਤ ਅਸੀਂ ਦੇਖਦੇ ਹਾਂ ਜੀ, ਸ਼ੁਰੂ ਤੋਂ ਦੇਖਦੇ ਆ ਘਰ ਦੇ ਹਾਲਾਤ ਅਸੀਂ।
ਸਾਨੂੰ 3:30 ਵੱਜ ਜਾਂਦੇ ਜੀ ਰਾਤ
ਠੀਕ ਹੈ। ਜਿਹੜਾ ਮੇਨ ਕਸੂਰਵਾਰ ਸੀਗਾ ਉਹ ਕੌਣ ਸੀ ਪਰਿਵਾਰ ਚੋਂ?
ਆਪ ਹੀ ਸੀਗਾ ਜੀ।
ਇਹ ਸੂਬੇਦਾਰ?
ਆਪ ਫੌਜੀ ਫੌਜੀ, ਹਾਂਜੀ।
ਸੂਬੇਦਾਰ ਇਹ ਆਪ ਇਕੱਲੇ ਹੀ, ਇਹ ਸਾਰੇ ਇਕੱਲੇ ਜਾੜੇ ਇਹ ਦੀ ਲੜਾਈ ਦੀ ਕੋਈ।
ਆਪਦਾ ਘਰ ਆਪ ਜਾੜਿਆ।
ਹਾਂ, ਇਹ ਜਨਾਨੀ ਨੂੰ ਇਹਦੇ ਘਰ ਵਾਲੀ ਮੇਰੀ ਭਰਜਾਈਆਂ ਇੱਥੋਂ ਲੱਗਦੀ ਆ, ਮੇਰੇ ਨਾਲ ਵੀ ਮਾੜੀ ਬਣਾਤੀ। ਉਹ ਮੁੰਡਾ ਜਸਵੀਰ ਬਾਗ ਵਾਲਾ, ਉਹਦੇ ਡੈਡੀ ਨਾਲ ਵੀ ਮਾੜੀ ਬਣਾਤੀ, ਇਹਨਾਂ ਨਾਲ ਵੀ ਮਾੜੀ ਬਣਾਤੀ। ਆਸ ਗੁਆਂਢ ਜਿਹਦੇ ਜਾਂਦੀ ਆ ਦੁੱਖ ਤਕਲੀਫ ਨੂੰ ਹਰੇਕ ਨੂੰ, ਬਸ ਹਰੇਕ ਨਾਲ ਤੂੰ ਤਾਂ ਮਾੜੀਆਂ। ਜਦੋਂ ਕੋਈ ਪੈਸਾ ਟਕਾ ਨਹੀਂ ਦਿੰਦਾ, ਉਹ ਕਿਸੇ ਤੋਂ ਲਿਆਊਗੀ ਕੁਛ ਤਾਂ, ਕਿਸੇ ਦਾ ਕੁਛ ਕਰੂਗੀ। ਕੁੜੀ ਦੇ 6.5 ਬੈਂਡ ਆਏ ਹੋਏ ਤੇ ਕੁੜੀ ਨੂੰ ਕਹਿੰਦਾ ਤੂੰ ਤਾਂ ਛੇਲੀਆਂ ਮੁੰਨ ਕੇ ਫਿਰਦੇ ਆ, ਤੈਨੂੰ ਤਾਂ ਮੈਂ ਲਾਉਂਦਾ ਨਹੀਂ ਕਿਸੇ ਕਿੱਤੇ। ਉਹ ਕੁੜੀ ਦੇਖ ਮਟਿਆਰ ਜ਼ਬਾਨ ਹੈਗੀ।
ਅੱਛਾ, ਐ ਬੋਲਦਾ ਸੀ?
ਹਾਂਜੀ, ਬੋਲਦਾ ਬਹੁਤ ਕੁਝ ਬੋਲਦਾ ਸੀ ਇਹ ਸਾਨੂੰ।
ਹਾਂ ਭਾਈ।
ਕੁੜੀਆਂ ਨੂੰ ਵੀ ਬਹੁਤ ਜ਼ਿਆਦਾ ਗੰਦਾ ਬੋਲਦਾ ਸੀ।
ਅੱਛਾ।
ਹੁਣ ਸਾਡੇ ਕੋਲੇ ਆ ਕੇ ਰੋਂਦੀ ਵੀ ਦੀਦੀ ਕੁੜੀ ਨੂੰ ਐ ਕਹਿੰਦਾ, ਕੁੜੀ ਨੂੰ ਐ ਕਹਿੰਦਾ। ਜੀ ਸੱਤ ਤੋਂ ਦੇਖੀ ਨਹੀਂ ਜਾਂਦੀ।
ਕੋਈ ਮਾਂ ਪਿਓ ਵਾਲੀ ਤਾਂ ਜੀ ਉਹਦੇ ਲਈ ਲਿਹਾਜ਼ ਨਹੀਂ ਤੀ, ਜਿਵੇਂ ਬੇਟੀ ਵੀ ਉਹਦੀ ਬੇਟੀ ਤੀ, ਪਿਓ ਵਾਲੀ ਤਾਂ ਕੋਈ ਲਿਹਾਜ਼ ਨਹੀਂ ਤੀ ਉਹਦੇ ਨਾਲ। ਉਹ ਤਾਂ ਸਾਰਾ ਦਿਨ ਗੰਦੇ ਨਾਲ ਹੀ ਗੰਦ ਬੋਲਦਾ।
ਅੱਛਾ ਜੀ, ਠੀਕ ਹੈ, ਬਿਲਕੁਲ ਜੀ। ਦੇਖ ਸਕਦੇ ਹੋ ਦੋਸਤੋ, ਗਵਾਂਢੀ ਸਾਰੇ ਜੇ ਕਹਿ ਦੋ ਸਾਰਿਆਂ ਦੀਆਂ ਅੱਖਾਂ ਨਮ ਨੇ। ਇੱਧਰ ਮੈਂ ਦੇਖ ਸਕਦੇ ਹੋ ਮੌਤ ਦੇ ਘਾਟ ਉਤਾਰਤਾ, ਇੱਕ ਬੇਦਰਦ ਪਿਤਾ ਦੀ ਜੇ ਭੂਮਿਕਾ ਨਿਭਾਈ ਹੈ ਸੂਬੇਦਾਰ ਗੋਪਾਲ ਸਿੰਘ ਨੇ। ਹਾਂਜੀ, ਤੁਸੀਂ ਮਾਮਾ ਜੀ ਹੋ ਜੀ ਮੁੰਡੇ ਦੇ?
ਹਾਂਜੀ, ਮਾਮਾ ਜੀ ਹੈ।
ਆਪਣਾ ਕਿਹੜਾ, ਮਾਨਸਾ ਤੋਂ?
ਮਾਨਸਾ ਤੋਂ।
ਇਹ ਐਡੀ ਘਟਨਾ ਕੀ ਮੰਨਦੇ ਹੋ ਕਾਰਨ ਇਹਦਾ?
ਕਾਰਨ ਤਾਂ ਜੀ ਸਭ ਤੋਂ ਜੋ ਗਲਤ ਚੱਲ ਰਿਹਾ ਹੈ, ਗਲਤ ਕਾਰਨ ਕਿਸੇ ਦੇ ਜਿਹੜੀ ਜਨਾਨੀ ਦੇ ਮਗਰ ਲੱਗਿਆ ਉਹਦੇ ਤੋਂ ਕਰਿਆ ਇਹਨੇ, ਉਹਦੇ ਮਗਰ ਲਾ ਕੇ ਉਹਨੇ ਕਰਵਾਇਆ ਇਹ ਸਾਰਾ ਕੁਝ।
ਅੱਛਾ, ਉਹ ਜਨਾਨੀ ਦਾ ਪਤਾ ਕੁਛ ਕੌਣ ਹੈ?
ਕੁਛ ਨਹੀਂ ਪਤਾ ਜੀ, ਉਹ ਬਸ ਪੁਲਿਸ ਨੂੰ ਰਿਕੁਐਸਟ ਪਾਈ ਹੋਈ ਹੈ ਵੀ ਉਹਦਾ ਫੋਨ ਟਰੇਸ ਕੀਤਾ ਜਾਵੇ, ਉਹਦਾ ਪਤਾ ਕੀਤਾ ਜਾਵੇ, ਜਿਹਦੇ ਨਾਲ ਦਿਨ ਰਾਤ ਇਹ ਗੱਲਾਂ ਕਰਦਾ, ਜਿਹਦੇ ਨਾਲ ਕੋਲੇ ਜਾਂਦਾ ਸੀ।
ਨਾਲ ਜਾਂਦਾ ਸੀ।
ਹਾਂਜੀ।
ਉਹਦੇ ਕਾਰਨ ਇਹ ਭਾਣਾ ਵਰਤਿਆ।
ਉਹਦੇ ਕਾਰਨ ਹੋਇਆ ਜੀ।
ਉਹਨੂੰ ਲਿਆਉਣ ਨੂੰ ਫਿਰਦਾ ਸੀ ਜੀ।
ਮਾਰਨਾ ਤਾਂ ਇਹ ਤਿੰਨਾਂ ਨੂੰ ਚਾਹੁੰਦਾ ਸੀਗਾ, ਇਹਨਾਂ ਨੂੰ ਖਤਮ ਕਰਕੇ ਇਹ ਕਰਾਉਣਾ ਚਾਹੁੰਦਾ ਸੀ ਵਿਆਹ, ਵੀ ਮੈਂ ਦੂਜਾ ਵਿਆਹ ਕਰਾਉਂ।
ਠੀਕ ਹੈ।
ਜਿਹਦੇ ਕਾਰਨ ਕਿ ਇੱਕ ਇਕੱਲਾ ਮੁੰਡਾ ਆ ਗਿਆ ਦੇ ਥੱਲੇ, ਦੂਜੇ ਦੇ ਪਿੰਡ ਵਾਲਿਆਂ ਨੇ ਸਪੋਰਟ ਕਰਕੇ ਫੜ ਲਿਆ ਰਾਈਫਲ। ਨਹੀਂ ਮਾਰਨਾ ਇਹ ਤਿੰਨਾਂ ਨੂੰ ਹੀ ਚਾਹੁੰਦਾ ਸੀ।
ਕਿਉਂ ਜੀ, ਇਹੀ ਗੱਲ ਹੈ?
ਹਾਂਜੀ, ਇਹੀ ਗੱਲ ਹੈ ਜੀ।
ਠੀਕ ਹੈ। ਜਿਹੜੇ ਵਿਆਹ ਵਾਲੀ ਗੱਲ ਹੈ, ਵਿਆਹ ਕਰਾਉਣਾ ਚਾਹੁੰਦਾ ਸੀ?
ਹਾਂਜੀ, ਵਿਆਹ ਕਰਾਉਣਾ ਚਾਹੁੰਦਾ ਸੀਗਾ। ਉਹ ਕੋਈ ਅੱਜ ਦਾ ਨਹੀਂ, ਉਹ ਸ਼ੁਰੂ ਤੋਂ ਹੀ ਵਿਆਹ ਕਰਾਉਣਾ ਚਾਹੁੰਦਾ ਸੀ। ਉਹ ਬਹੁਤ ਤੀਵੀਆਂ ਪਿੱਛੇ ਸੀ। ਉਹ ਬੇਕਦਰਾ ਇਨਸਾਨ ਸੀਗਾ ਜਿਹਨੇ ਮੇਰੇ ਭਾਂਜੇ ਦੀ ਜਾਨ ਲੈ ਲਈ। ਉਹਦੀ ਮਾਸੀ ਆ।
ਸਕੀ ਮਾਸੀ ਹੋ?
ਸਕੀ ਮਾਸੀ ਆ। ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਉਸ ਹੱਥ ਨਾਲ ਮੇਰੇ ਪੁੱਤ ਨੂੰ ਮਾਰਿਆ, ਉਸੇ ਹੱਥਾਂ ਨਾਲ ਉਹਨੂੰ।
ਨਾ ਰੋ ਕੇ ਨਾ ਗੱਲ ਕਰੋ ਤੁਸੀਂ।
ਦੇਖ ਸਕਦੇ
ਮੇਰਾ ਪੁੱਤ।
ਆ ਦੇਖੋ, ਗੋਪਾਲ ਸਿੰਘ ਸੂਬੇਦਾਰ ਚੀਮਾ ਮੰਡੀ ਦੇ ਵਿੱਚ ਖੜਿਆ ਕੋਠੀ ਦੇ ਸਾਹਮਣੇ।
ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਮੇਰੇ ਪੁੱਤ ਨੂੰ ਉਸ ਦਿਨ ਇਨਸਾਫ ਮਿਲੂਗਾ।
ਬਸ ਬਸ, ਚੁੱਪ ਕਰ।